ਆਈ ਤੁਹਾਡਾ ਤਾਂ ਸਾਰੀ ਦਿਹਾੜੀ ਮੈਂ ਕਿਹਾ ਭਾਂਡਾ ਟਿੱਕਰ ਸਾਂਭਦੀਆਂ ਦੇ ਲੰਘ ਜਾਂਦਾ ਕਿ ਨਹੀਂ?
ਕੀ ਕਰੀਏ ਪੁੱਤਰ, ਬਾਲ ਆਏ ਹੋਏ ਨੇ, ਕੁੜੀਆਂ ਆਈਆਂ ਹੋਈਆਂ ਨੇ, ਹੈਂ, ਖਲਾਰੇ ਪੈ ਵੀ ਜਾਂਦੇ ਨੇ, ਸਾਂਭੇ ਵੀ ਜਾਂਦੇ ਨੇ।
ਹਾਂ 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 ਹਾਂ
ਚਲ ਇੱਕ ਫਾਇਦਾ ਤੇ ਹੈਗਾ, ਕੁੜੀਆਂ ਜਿੱਦਣ ਦੀਆਂ ਆਈਆਂ ਨੇ ਸਾਰਾ ਕੰਮ ਸਾਂਭਿਆ, ਜੀ ਲੱਗਾ ਰਹਿੰਦਾ, ਰੌਣਕਾਂ ਆਈਆਂ ਹੋਈਆਂ ਨੇ।
ਹਾਂ ਜੀ ਲੱਗਾ ਰਹਿੰਦਾ ਨਾਲੇ। ਹੂੰ।
ਹੈਂ, ਚਲੋ ਇਹ ਵੀ ਵਧੀਆ, ਸਕੂਲਾਂ ਵਾਲੇ ਜਿਹੜੇ ਕੋਈ ਇੱਕ ਮਹੀਨਾ ਖੰਡ ਛੁੱਟੀਆਂ ਕਰ ਦਿੰਦੇ ਨੇ।
ਆਹ ਜਿਹੜੇ ਉੱਤੇ ਪਿੱਤਲ ਦੇ ਭਾਂਡੇ ਪਏ, ਇਹਨਾਂ ਨੂੰ ਅੱਜ ਉਹ ਕੱਚੀ ਲੱਸੀ ਜੀ ਮਾਰੀ ਸਾਜੇ।
ਹਾਂ, ਅੱਜ ਮਾਂਜਣੇ ਸੀਗੇ।
ਖੱਟੀ ਲੱਸੀ।
ਹਾਂਜੀ ਹਾਂਜੀ।
ਹਾਂ
ਇਹ ਪੁੱਤਰ ਐਵੇਂ ਆ ਵੀ ਇਹ ਜਦੋਂ ਪਹਿਲਾਂ ਜ਼ਮਾਨਾ ਦੇ ਵਿੱਚ ਨਾ ਵੀ ਜਿਵੇਂ ਸਟੀਲ ਦੇ ਭਾਂਡਿਆਂ ਦੇ ਨਾਲ ਇਹ ਭਾਂਡੇ ਦਿੱਤੇ ਜਾਂਦੇ ਸੀ ਪਹਿਲਾਂ।
ਹਾਂ ਪਹਿਲਾਂ।
ਤੇ ਲਾ ਲਓ, ਹਾਂ, ਤੇ ਲਾ ਲਓ ਹਿਸਾਬ ਵੀ ਦਾਜ ਹੀ ਨਹੀਂ ਸੀ ਬਣਦਾ ਜੇ ਉਹਦੇ ਵਿੱਚ ਪਿੱਤਲ ਦੇ ਭਾਂਡੇ ਨਹੀਂ ਸੀ ਹੁੰਦੇ।
ਹਾਂ, ਇਹ ਭਾਂਡਿਆਂ ਦੀ ਪਹਿਲਾਂ ਭੁਗਤ ਵੀ ਹੁੰਦੀ ਸੀ। ਹਾਂ ਹਾਂ।
ਹੈਂ, ਹੁਣ ਤੇ ਨਾ, ਹੁਣ ਤੁਸੀਂ ਵੇਖੋ ਮਾਡਰਨ ਜ਼ਮਾਨਾ,
ਹੁਣ ਤੇ ਇਹ ਚੀਜ਼ਾਂ ਹੈ ਹੀ ਕੋਈ ਨਹੀਂ। ਹੁਣ ਤੇ ਅਗਲਾ ਭਾਂਡੇ ਵੀ ਮਾੜੇ ਮੋਟੇ ਦਿੰਦਾ ਵੀ ਨਾ ਦੇਈ।
ਹੁਣ ਮਾਡਰਨ ਜ਼ਮਾਨਾ ਉਹ ਕੀ ਆ ਗਏ ਨੇ ਜੂਸਰ, ਮਿਕਸੀਆਂ, ਹੈਂ, ਉਹ ਜਿਹੜਾ ਖਾਣਾ ਗਰਮ ਕਰਨ ਵਾਲੀ ਉਹ ਦਿੰਦੇ ਨੇ ਅੱਜ ਕੱਲ੍ਹ।
ਹਾਂ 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 ਹੂੰ। ਸਹੀ ਹੈ, ਸਹੀ ਹੈ।
ਹੈਂ, ਇਹਨਾਂ ਨੂੰ ਕੌਣ ਪਛਾਣਦਾ।
ਤਾਂ ਹੀ ਮੈਂ ਆਖਾਂ ਵੀ ਤੁਸੀਂ ਤਾਂ ਸਾਰੀ ਦਿਹਾੜੀ ਕੰਮੇ ਰਸੋਈ ਚੋਂ ਨਹੀਂ ਨਿਕਲਦੀਆਂ। ਉਹ ਜਵਾਕਾਂ ਨੇ ਕਦੇ ਕੋਈ ਖਾਣ ਨੂੰ ਮੰਗ ਲਿਆ, ਕਦੇ ਭਾਂਡੇ ਲਬੇੜ ਤੇ, ਕਦੇ ਕੋਈ ਚੀਜ਼ ਡੋਲਤੀ।
ਬਸ ਤੁਹਾਨੂੰ ਪਤਾ ਹੀ ਆ ਬੱਚਿਆਂ ਦਾ ਘਰ ਜਦੋਂ ਹੋ ਜੇ, ਕਦੇ ਖਾ ਲਿਆ, ਕਦੇ ਪਾਣੀ ਪੀ ਲਿਆ, ਕੁਛ ਗਰਮੀ ਆ ਨਾ, ਗਰਮੀ ਦੇ ਵਿੱਚ ਉਹ ਵੀ ਭਾਂਡੇ ਜ਼ਿਆਦਾ ਹੋ ਜਾਂਦੇ ਨੇ।
ਹਾਂ, ਰੌਣਕ ਲੱਗੀ ਰਹਿੰਦੀ ਏ। ਹਾਂ, ਸਹੀ ਗੱਲ ਹੈ।
ਹੈਂ,
ਕਈ ਮੈਂ ਮਾਵਾਂ ਵੀ ਨਾ ਜਵਾਕਾਂ ਤੋਂ ਹੀ ਚਿੜੀ ਜਾਂਦੀਆਂ ਨੇ ਬਿਨਾਂ ਗੱਲ ਤੋਂ। ਆਹ ਗੱਲਾਂ ਤੋਂ ਹੀ ਖਿਝ ਖਾਈ ਜਾਂਦੇ ਨੇ ਵੀ ਹਾਂ ਹੁਣ ਜਵਾਕ ਆ ਜਾਣੇ ਨੇ ਰਿਸ਼ਤੇਦਾਰੀਆਂ 'ਚ।
ਉਹ ਤੇ ਉਹ ਤੇ ਬਹੁਤ ਵੱਡੀ ਗਲਤੀ ਆ ਹਨਾ ਵੀ ਮਤਲਬ ਵੀ ਬੱਚਿਆਂ ਤੋਂ ਖਿਝਣਾ।
ਨਾਲੇ ਤਾਈ ਵਸਦਿਆਂ ਘਰਾਂ 'ਚ ਹੀ ਰੌਲੇ ਪੈਂਦੇ ਨੇ।
ਵਸਦੇ ਘਰਿਆਂ 'ਚ ਰੌਲੇ ਪਏ। ਤੁਸੀਂ ਇੱਕ ਗੱਲ ਵੇਖੋ, ਬੱਚਿਆਂ ਨੂੰ ਪਿਆਰ ਨਾਲ ਕਹਿ ਦੋ ਪੁੱਤਰਾ ਕੰਮ ਕਰੀ, ਮੈਂ ਕਹਿੰਦੀ ਐ ਮਿੰਟੋ ਮਿੰਟੀ ਕੰਮ ਕਰਦੇ ਨੇ।
ਹਾਂ ਹਾਂ, ਇਹ ਗੱਲ ਹੈ, ਜਵਾਕ ਸਮਝਦਾਰ ਨੇ ਅੱਜ ਕੱਲ੍ਹ।
ਹੈਂ, ਆ ਮੇਰੀ ਕੁੜੀ ਦੇ ਦੋ ਬੱਚੇ ਨੇ, ਕੁੜੀ ਮੁੰਡਾ, ਤੁਸੀਂ ਹੁਣ ਕਹਿ ਦੋ ਕੋਈ ਕੰਮ ਨੂੰ, ਐ ਖਿੜੇ ਮੱਥੇ ਕੰਮ ਕਰਨ, ਕੰਮ ਵੀ ਸਫਾਈ ਦਾ ਕਰਦੇ ਨੇ।
ਹਾਂ ਹਾਂ। ਓਏ ਓਏ ਓਏ, ਇਹ ਚੱਕਰ ਐਵੇਂ ਨਾ, ਜਿਵੇਂ ਜਿਵੇਂ ਦਾ ਬੀਜਾਂਗੇ ਉਵੇਂ।
ਹੈਂ।